ਵਾਰਡ ਨੰਬਰ 9 ਦੀ, Jagraon ਦੇ ਵਾਰਡ ਨੰਬਰ 9 ਦੇ ਵਿੱਚ ਆਪ ਵਿਧਾਇਕਾ Sarvjit kaur Manuke ਮੁਹੱਲਾ ਵਾਸੀਆਂ ਦੀਆਂ ਸਮੱਸਿਆਵਾਂ ਸੁਣਨ ਲਈ ਪਹੁੰਚੇ।
ਹੁੰਦਾ, ਤੂੰ ਫਿਕਰ ਨਾ ਕਰ। ਜਦੋਂ ਮਾੜੇ ਦਿਨ ਆਉਣਗੇ ਤਾਂ ਚੰਗੇ ਵੀ ਲੈ ਕੇ ਤਾਂ ਹੋਣੀ ਚਾਹੀਦੀ ਆ। ਐਪਲੀਕੇਸ਼ਨਾਂ ਹੁਣੇ ਪਹੁੰਚਣ। ਜੇ ਆਪਾਂ ਕਹੀਏ ਬਰਸਾਤਾਂ ਹਟਣ ਤੋਂ ਬਾਅਦ ਕੰਮ ਕਰਾਂਗੇ, ਫੇਰ ਨਹੀਂ ਮੁਆਵਜ਼ਾ।
ਉਦੋਂ ਤਾਂ
ਆਪਾਂ ਹੀ ਹਟਾਉਣੀ ਆ ਘਰ ਦੇ। ਜਦੋਂ ਆਪਾਂ ਉਹਨਾਂ ਨੂੰ ਕਹਿਣ ਲੱਗ ਜਾਂਦੇ ਆ, ਉਹ ਬੜੇ ਹਟ ਜਾਂਦੇ ਆ, ਹੋਰ ਲੱਗ ਜਾਂਦੇ ਆ ਜਵਾਕਾਂ ਦਾ।
ਵੱਡੀ ਗੱਲ ਹੈ।
ਤੁਸੀਂ ਇਸ ਮਹੱਲੇ ਪਹੁੰਚੇ ਹੈਗੇ ਆ, ਜਿਹੜੀਆਂ ਜਿਹੜੀਆਂ ਸਮੱਸਿਆਵਾਂ ਕੀ ਲੱਗਦੀਆਂ ਹੈਗੀਆਂ, ਐਮਐਲਏ ਸਾਹਿਬ ਕਦੋਂ ਤੱਕ ਹੱਲ ਕਰ ਦੇਣਗੇ ਜੀ?
ਮੈਂ ਜਿਹੜੀ ਤਾਂ ਇਹਨਾਂ ਦੀ ਲਾਈਟ ਦੀ ਸਮੱਸਿਆ, ਖੰਭਿਆਂ ਦੀ ਸਮੱਸਿਆ, ਉਹ ਤਾਂ ਹਫਤੇ ਦੇ ਵਿੱਚ ਵਿੱਚ ਵਾਅਦਾ ਕਰਕੇ ਚੱਲੀ ਆ, ਹੋ ਜੂਗੀ।
ਜੀ, ਜੀ, ਸਹੀ ਹੈ। ਰਹੇ ਆ ਵਾਰਡ ਨੰਬਰ 9 ਦੀ, Jagraon ਦੇ ਵਾਰਡ ਨੰਬਰ 9 ਦੇ ਵਿੱਚ ਆਪ ਵਿਧਾਇਕਾ Sarvjit kaur Manuke ਮੁਹੱਲਾ ਵਾਸੀਆਂ ਦੀਆਂ ਸਮੱਸਿਆਵਾਂ ਸੁਣਨ ਲਈ ਪਹੁੰਚੇ ਸਨ। ਉੱਥੇ ਇੱਕ ਤਾਂ ਲਾਈਟ ਦੀ ਸਮੱਸਿਆ ਹੈਗੀ ਆ, ਦੂਜੀ ਜੋ ਤਾਰਾਂ ਦਾ ਜਾਲ ਹੈਗਾ ਉਸ ਦੇ ਹੱਲ ਲਈ, ਅਤੇ ਤੀਜਾ ਜੋ ਬਰਸਾਤਾਂ ਦਾ ਮੌਕਾ ਹੈਗਾ, ਪੂਰੇ ਪੰਜਾਬ ਦੇ ਵਿੱਚ ਬਰਸਾਤਾਂ ਕਾਰਨ ਹੜ੍ਹਾਂ ਦਾ ਮਾਹੌਲ ਬਣਿਆ ਹੈਗਾ ਤੇ ਜੋ ਗਰੀਬ ਪਰਿਵਾਰ ਹੈਗੇ ਉਹਨਾਂ ਦੀਆਂ ਛੱਤਾਂ ਚੋ ਰਹੀਆਂ ਹੈਗੀਆਂ, ਉਹਨਾਂ ਨੂੰ ਜੋ ਉਹਨਾਂ ਦਾ ਮੁਆਵਜ਼ਾ ਉਹਨਾਂ ਦੀ ਰਿਪੇਅਰ ਦਾ ਜਾਂ ਛੱਤ ਬਣਾਉਣ ਸੰਬੰਧੀ ਹੈਗੀਆਂ, ਉਹਨਾਂ ਨੇ ਹਦਾਇਤਾਂ ਕੀਤੀਆਂ ਹੈਗੀਆਂ ਅਫਸਰਾਂ ਨੂੰ ਵੀ ਜਲਦੀ ਇਹਨਾਂ ਦਾ ਜੋ ਮਸਲਾ ਹੈਗਾ ਹੱਲ ਕੀਤਾ ਜਾਵੇ। ਦੂਜੀ ਜੋ ਲਾਈਟ ਦੀ ਸਮੱਸਿਆ ਹੈਗੀ ਆ, ਉਸ ਨੂੰ ਵਿਧਾਇਕਾਂ ਨੇ ਕਿਹਾ ਹੈਗਾ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਇਹ ਜੋ ਲਾਈਟ ਦੀ ਸਮੱਸਿਆ ਹੱਲ ਕਰ ਦੇਵਾਂਗੇ, ਟਰਾਂਸਫਾਰਮ ਜੋ ਨਵਾਂ ਲੱਗਣਾ ਹੈਗਾ ਉੱਥੇ। ਦੂਜਾ ਇਸ ਮੌਕੇ ਪ੍ਰੋਫੈਸਰ ਸੁਖਵਿੰਦਰ ਸਿੰਘ ਅਤੇ ਸ਼ਹਿਰੀ ਪ੍ਰਧਾਨ ਗੁਰਪ੍ਰੀਤ ਸਿੰਘ ਨੋਨੀ ਅਤੇ ਜੋ ਮੁਹੱਲਾ ਵਾਸੀ ਸੀ ਉਹ ਮੌਜੂਦ ਸੀ। ਅਸੀਂ ਉਹਨਾਂ ਦੀਆਂ ਵਾਈਟਾਂ ਵੀ ਲਈਆਂ ਹੈਗੀਆਂ, ਜੋ ਸਮੱਸਿਆਵਾਂ ਸੀ ਉਹ ਸੁਣੀਆਂ ਹੈਗੀਆਂ, ਉਹ ਵੀ ਅਸੀਂ ਇਸ ਖਬਰ ਵਿੱਚ ਦਿਖਾਵਾਂਗੇ। ਤੁਸੀਂ ਵੇਖਦੇ ਰਹੋ Regular Ground 24 news Punjabi. ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਬ।
ਹੋ ਗਈ ਜੀ, ਹੋ ਗਈ, ਪਾਸ ਹੀ ਹੋ ਗਈ ਨਾ ਹੁਣ ਤਾਂ।
ਕੌਣ ਖਿੜਕੀਆਂ ਖੋਲਦਾ? ਚੱਲ ਕੋਈ ਨਹੀਂ। ਗੱਲ ਸੁਣ, ਇਹ ਤਾਂ ਭਗਵੰਤ ਮਾਨ ਫ੍ਰੀ ਨੌਕਰੀਆਂ ਵੰਡੀ ਜਾਂਦਾ, ਪੜ੍ਹ ਲਓ, ਪੇਪਰ।
ਸਾਨੂੰ ਤਾਂ ਕੋਈ ਨਹੀਂ ਦਿੰਦਾ ਭਗਵੰਤ।
ਜਿਹੜਾ ਬੱਚਾ ਪੇਪਰ ਕਲੀਅਰ ਕਰੂ, ਮਿਲਣੀ ਉਹਨੂੰ ਆ, ਤੈਨੂੰ ਨਹੀਂ ਮਿਲਣੀ। ਓਏ ਹੋਏ, ਕੀ ਹੋਇਆ ਮੁੰਡੇ ਨੂੰ?
ਜੇਲ੍ਹ ਚ ਜੀ ਉਹ।
ਕੀ ਹੋ ਗਿਆ?
ਕਪੂਰਥਲੇ ਜੇਲ੍ਹ ਚ ਆ ਉਹ।
ਕੀ ਕਰ
ਪਹਿਲਾਂ ਉੱਥੋਂ ਜ਼ਮਾਨਤ ਲਈ ਸੀ, ਉਹ ਰੱਦ ਹੋ ਗਈ। ਹੁਣ ਹਾਈ ਕੋਰਟ ਚ ਲਈ।
ਉਹ ਤੂੰ ਫਿਕਰ ਕਾਹਨੂੰ ਕਰਦੀ ਆ? ਕੋਈ ਨਹੀਂ, ਆਪਾਂ ਪ੍ਰਮਾਤਮਾ ਨੇ ਮਾੜੇ ਦਿਨ ਲਿਆਉਣੇ ਹੁੰਦੇ ਆ, ਨਾਲ ਚੰਗੇ ਵੀ ਦਿੰਦਾ ਹੁੰਦਾ। ਤੂੰ ਫਿਕਰ ਨਾ ਕਰ, ਜਦੋਂ ਮਾੜੇ ਦਿਨ ਆਉਣਗੇ ਤਾਂ ਚੰਗੇ ਵੀ ਲੈ ਕੇ ਆਊਗਾ ਉਹ।
ਇਹ ਤਾਂ ਜੀ ਤਰਪਾਲਾਂ ਹੁਣ ਅਸੀਂ ਮਹੀਨਾ ਕੁ ਪਹਿਲਾਂ ਪਾਈਆਂ ਜੀ, ਅਸੀਂ ਚਾਦਰਾਂ ਆਪ।
ਇਹ ਨਾ ਇਹ ਪਟਵਾਰੀ ਨੂੰ ਬੁਲਾ ਕੇ ਹੁਣੇ ਦੱਸ ਦੇ।
ਬਸ ਦੱਸ ਦਿਓ।
ਇੱਕ ਘਰ ਆ, 10 ਘਰ ਆ, ਜਿੰਨੇ ਵੀ ਡਿੱਗੇ ਆ, ਜਿੰਨਿਆਂ ਦੀ ਵੀ ਆਰਥਿਕ ਸਹਾਇਤਾ ਹੋਣੀ ਚਾਹੀਦੀ ਆ, ਐਪਲੀਕੇਸ਼ਨਾਂ ਹੁਣੇ ਪਹੁੰਚਣ। ਜੇ ਆਪਾਂ ਕਹੀਏ ਬਰਸਾਤਾਂ ਹਟਣ ਤੋਂ ਬਾਅਦ ਕੰਮ ਕਰਾਂਗੇ, ਫੇਰ ਨਹੀਂ ਮੁਆਵਜ਼ਾ।
ਉਦੋਂ ਤਾਂ ਇਹ ਮੁਆਵਜ਼ੇ ਦੀ ਗੱਲ ਨਹੀਂ ਚੱਲਦੀ ਸੀ ਜੀ।
ਇਹ ਨਾਲ ਨਾਲ ਆਪਾਂ ਹੁਣ ਰਿਕਾਰਡਿੰਗ ਹੋ ਰਹੀ ਹੈ, ਇਹਦੇ ਵਿੱਚ ਆਪਾਂ ਨਾਲ ਨਾਲ ਉਹ ਉੱਪਰ ਰਿਕਾਰਡ ਕਰਕੇ ਭੇਜੀ ਦੇਣ ਡਾਟਾ, ਠੀਕ ਹੈ ਨਾ?
ਕੋਈ ਕਰਵਾ ਕੇ ਦੇ ਹੈ ਕੰਮ ਯਾਰ ਜੀ, ਮਾਤਾ ਨੂੰ ਹੌਸਲਾ ਦੇ, ਰੋਣਾ ਦੀ ਕੋਈ ਗੱਲ ਨਹੀਂ।
ਠੀਕ ਹੈ ਜੀ।
ਇਹਨਾਂ ਦੇ ਲਿਆ ਕੇ ਤਰਪਾਲ ਤਾਂ ਪਵਾ ਦੇ। ਪਵਾ ਦਿੰਦੇ ਜੀ, ਤਰਪਾਲ ਪਵਾ ਦਿੰਦੇ ਆ, ਤਰਪਾਲ ਸ਼ਾਮ ਦੇ ਦਿੰਦੇ ਦੁਪਹਿਰ ਤੱਕ।
ਤਰਪਾਲ ਲਿਆ ਦੇ, ਮੈਂ ਉੱਪਰ ਕਹਿ ਦਿੰਦੀ ਹਾਂ ਕਿ ਦੋ ਦੋ ਚੱਕ ਕੇ ਚੱਕਣੀਆਂ ਚੱਕ ਲਓ, ਠੀਕ ਹੈ।
ਲਿਆ ਦਿੰਦੇ, ਲਿਆ ਦਿੰਦੇ ਜੀ। ਠੀਕ ਹੈ ਜੀ।
ਧਿਆਨ ਨਾਲ ਜੀ, ਧਿਆਨ ਨਾਲ। ਗਲੀਆਂ ਵੀ ਹੋ ਗਈਆਂ ਇੱਧਰ, ਪੈਰ ਮੋਚਨ ਨੂੰ ਮਿੰਟ ਲੱਗਦਾ।
ਉਹ ਡਾਕਟਰ ਨੇ ਬਹੁਤ ਸਹਾਇਤਾ ਕੀਤੀ ਸਾਡੀ।
ਨਸ਼ਾ ਕਰਦਾ ਸੀ ਹੈ ਨਾ, ਹੁਣ ਹਟ ਗਿਆ,
ਨਹੀਂ ਖਾਂਦਾ ਤਾਂ ਹੈਗਾ ਹੀ ਹੈ।
ਪਰ ਹੁਣ ਕੰਮ ਤੇ ਲੱਗ ਗਿਆ।
ਉਹ ਗੋਲੀ ਤੇ ਲਾਤਾ ਜੀ, ਕੰਮ ਤੇ ਲੱਗ ਗਿਆ ਜੀ।
ਪਹਿਲਾਂ ਵੀ ਸੀ ਲੱਗਿਆ ਹੋਇਆ।
ਹੁਣ ਹਟ ਗਿਆ। ਆ। ਆਪਾਂ ਹੀ ਹਟਾਉਣੀ ਆ ਘਰਦਿਆਂ ਨੂੰ। ਜਦੋਂ ਆਪਾਂ ਉਹਨਾਂ ਨੂੰ ਕਹਿਣ ਲੱਗ ਜਾਂਦੇ ਆ, ਉਹ ਪਰੇ ਹਟ ਜਾਂਦੇ ਆ, ਹੋਰ ਲੱਗ ਜਾਂਦੇ ਆ ਜਵਾਕਾਂ ਦਾ ਤਰਸ ਕਰਕੇ।
ਵੱਡੀ ਗੱਲ ਇਹ ਨਾ, ਡਾਕਟਰ ਆਪਣੀ ਸੁਣਵਾਈ ਕਰਦੇ ਆ, ਹੌਲੀ ਹੌਲੀ ਦਵਾਈ। ਮਾਤਾ ਦਾ ਕੋਠਾ ਚੋਂਦਾ ਸੀ, ਸਵੇਰੇ ਤਰਪਾਲ ਆਪ ਪਾ ਕੇ ਆਏ ਸੀ ਅਸੀਂ।
ਪਾ ਕੇ ਆਏ ਨਾ।
ਫੇਰ ਜੀ ਆਹ ਬੰਦੇ ਦਾ ਕੰਮ ਹੋਇਆ ਜੀ, ਮੇਰੀ ਗੱਲ ਸੁਣੋ, ਆਹ ਘੁੱਗੀ ਦਾ ਕੰਮ ਹੋਇਆ ਵਾ।
ਇਹਨਾਂ ਨੇ ਮੈਨੂੰ ਹਸਪਤਾਲ ਚੋਂ ਕਿਹਾ ਵੀ ਮੈਨੂੰ ਜੈਟਿੰਗ ਮਸ਼ੀਨ 2 ਘੰਟੇ ਚਾਹੀਦੀ ਆ, ਕਿਸੇ ਨੂੰ ਜਵਾਬ ਨਹੀਂ।
ਹਾਂਜੀ, ਨਹੀਂ ਨਹੀਂ, ਕੰਮ ਸਾਨੂੰ ਜੀ ਕਦੇ ਜਵਾਬ ਹੀ ਨਹੀਂ ਮਿਲਿਆ ਵੀ ਤੁਹਾਡੇ ਕੋਲ ਆਹ ਮਾਤਾ ਦੇ ਤਰਪਾਲ ਪਈ ਆ, ਆਹ ਮਾਤਾ ਖੜੀ ਆ, ਦੇਖੋ ਆਹ ਮਾਤਾ ਦੇ ਮਹੱਲੇ ਦੇ ਵਿੱਚ 20 ਤਰਪਾਲਾਂ ਪਵਾਤੀਆਂ ਜੀ। ਅਸੀਂ ਦੋ ਤਿੰਨ ਕੰਮ ਕਿਸੇ ਵਜ੍ਹਾ ਕਰਕੇ ਅਸੀਂ ਟ੍ਰਾਂਸਫਾਰਮਰ ਨਹੀਂ ਰਖਵਾਇਆ, ਕਿਉਂਕਿ ਸਾਡਾ ਜੀ ਇਹ ਗਰਾਊਂਡ ਇੱਕੋ ਹੀ ਗਰਾਊਂਡ ਆ ਮਹੱਲੇ ਕੋਲੇ।
ਅੱਛਾ, ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਕਿਹਾ ਬਿਜਲੀ ਬੋਰਡ ਦਾ ਕੰਮ ਆ, ਇੰਨੇ ਖੜੇ ਆ, ਸਾਈਨ ਕਰਕੇ ਲਿਆਓ, ਤੁਹਾਡਾ ਕੰਮ 2 ਦਿਨ ਚ ਨਾ ਹੋਵੇ ਮੈਨੂੰ ਫਿਰ ਕਹਿ ਦਿਓ।
ਠੀਕ ਹੈ ਜੀ, ਉਹ ਪੁੱਛ ਲਓ ਕੰਮ ਭਾਈ।
ਦੂਜੀ ਗੱਲ, ਇਹ ਆ ਸਾਰੇ ਸਾਈਨ ਕਰਾ ਲਓ, ਪਰ ਸਹਿਮਤੀ ਹੈ ਜਿੱਥੇ ਉੱਥੇ ਰਖਾਓ। ਆ ਜੈਟਿੰਗ ਮਸ਼ੀਨ ਇੱਥੇ 2 ਦਿਨ ਲਾਓ, ਜੇ ਫੇਰ ਵੀ ਨਹੀਂ ਕੋਈ ਹੱਲ, ਉੱਥੇ ਆਪਾਂ ਚੱਕ ਲੈਂਦੇ ਆ, ਇੱਥੇ ਤੁਸੀਂ ਲਾਓ 2 ਦਿਨ।
ਬਿਲਕੁਲ ਜੀ, ਸਹਿਮਤੀ ਨਾਲ ਹੀ। ਪਹਿਲਾਂ ਹੀ ਕਰਵਾ। ਠੀਕ ਹੈ ਜੀ। ਉਹ ਪ੍ਰਧਾਨ ਨੂੰ ਬਾਜ ਮਾਰਿਓ, ਰਵੀ ਮਾਰਿਓ ਪ੍ਰਧਾਨ ਨੂੰ ਬਾਜ। ਹੁਣ ਨਹੀਂ ਕੰਮ ਰੁਕਦੇ ਆਪਣੇ,
ਹੁਣ ਤੁਹਾਡੇ ਕੰਮ
ਕਰਨਾ ਕੰਮ।
ਮੈਡਮ ਜੀ, ਅੱਜ ਤੁਸੀਂ ਇਸ ਮਹੱਲੇ ਪਹੁੰਚੇ ਹੈਗੇ ਆ, ਜਿਹੜੀਆਂ ਜਿਹੜੀਆਂ ਸਮੱਸਿਆਵਾਂ ਕੀ ਲੱਗਦੀਆਂ ਹੈਗੀਆਂ ਐਮਐਲਏ ਸਾਹਿਬ ਘਰੋਂ ਤੱਕ ਹੱਲ ਕਰ ਦੇਣਗੇ ਜੀ?
ਮੈਂ ਜਿਹੜੀ ਤਾਂ ਇਹਨਾਂ ਦੀ ਲਾਈਟ ਦੀ ਸਮੱਸਿਆ, ਖੰਭਿਆਂ ਦੀ ਸਮੱਸਿਆ, ਉਹ ਤਾਂ ਹਫਤੇ ਦੇ ਵਿੱਚ ਵਿੱਚ ਵਾਅਦਾ ਕਰਕੇ ਚੱਲੀ ਆ, ਹੋ ਜੂਗੀ, ਕਿਉਂਕਿ ਪਰ ਉਹਦੇ ਵਿੱਚ ਇੱਕ ਸਹਿਮਤੀ ਦੇ ਕੇ ਜਾਨੀ ਆ ਬਈ ਪੂਰਾ ਮਹੱਲਾ ਬੈਠ ਕੇ ਮੀਟਿੰਗ ਕਰ ਲਓ, ਲਵਾਉਣਾ ਕਿੱਥੇ ਆ ਉਹਦੇ 'ਚ ਲੜਾਈ ਨਾ ਹੋਵੇ।
ਜੀ। ਜੀ, ਸਹੀ ਹੈ ਜੀ। ਜਗ੍ਹਾ
ਮੈਂ ਟਰਾਂਸਫਾਰਮਰ ਭੇਜ ਦੂੰਗੀ, ਪਰ ਤੁਹਾਡੇ ਮਹੱਲੇ 'ਚ ਕੰਟਰੋਵਰਸੀ ਨਾ ਹੋਵੇ।
ਜੀ,
ਆ ਜਿਹੜੇ ਫਾਲਤੂ ਖੰਭੇ ਇਹ ਚੁਕਾ ਦਾਂਗੇ।
ਸਹੀ ਹੈ ਜੀ।
ਜਿਹੜੀਆਂ ਇੱਕ ਮਿੰਟ, ਜਿਹੜੀਆਂ ਇਹ ਵੱਡੀਆਂ ਤਾਰਾਂ ਲਮਕਦੀਆਂ, ਇਹ ਮੈਂ ਐਕਸੀਅਨ ਸਾਹਿਬ ਨੂੰ ਬੁਲਾ ਕੇ ਮੌਕਾ ਦਿਖਾਉਂਗੀ,
ਆ ਤਾਰਾਂ ਜ਼ਿਆਦਾ।
ਜੀ।
ਉਹ ਇਹਦਾ ਕੀ ਹੱਲ ਕਰਦੇ ਉਹ ਮੈਨੂੰ ਦੱਸਣਗੇ।
ਜੀ।
ਦੂਜੀ ਸਮੱਸਿਆ ਇੱਥੋਂ ਦੀ ਮੇਨ ਆ ਜਿਹੜੀ ਆਹ ਇੱਥੇ ਪਾਣੀ ਕੱਢਦਾ ਤੇ ਉਹਨਾਂ ਦੇ ਗੁਰੂ ਘਰ 'ਚ ਜਾਣਾ ਹੁੰਦਾ, ਠੀਕ ਹੈ।
ਜੀ।
ਇੱਥੇ ਜੈਟਿੰਗ ਮਸ਼ੀਨ ਲਵਾ ਕੇ ਦੇਖਦੇ ਆ ਇਹਦਾ ਹੋਰ ਕੀ ਹੱਲ ਆ।
ਜੀ। ਜੀ।
ਇਹ ਮਹੱਲੇ ਵਾਲੇ ਜ਼ਿਆਦਾ ਵਧੀਆ ਦੱਸ ਸਕਦੇ ਆ, ਪਰ ਮੇਰਾ ਫਰਜ਼ ਹੈ ਮੈਂ ਤਾਂ ਪਹਿਰਾ ਦੇਣਾ ਇਹਨਾਂ ਦੇ ਕੰਮਾਂ ਤੇ, ਮੈਂ ਦਿੰਦੀ ਰਹਾਂਗੀ। ਤੇ ਇਹ ਸਾਰੇ ਕੰਮ ਵੱਧ ਤੋਂ ਵੱਧ ਹਫ਼ਤੇ 10 ਦਿਨ ਦੇ ਵਿੱਚ ਸਿਰੇ ਚਾੜਾਂਗੇ, ਫਿਰ ਦੇਖਾਂਗੇ ਇਹਨਾਂ ਦਾ ਅਗਲਾ ਹੱਲ ਕੀ ਹੈ।
ਜੀ, ਇੱਕ ਮੈਡਮ ਜੀ ਸਵਾਲ ਸੀਗਾ ਜੀ, ਕੱਚੇ ਮਕਾਨਾਂ ਦੇ ਜੋ ਲੋਕਾਂ ਨੇ ਅਪਲਾਈ ਕੀਤਾ ਸੀਗਾ ਵੀ ਉਹ ਕਦੋਂ ਤੱਕ ਪੇਮੈਂਟ ਕੋਈ ਆ ਰਹੀ ਹੈ, ਗੱਲ ਕਰਦੇ ਸੀ।
ਕੱਚੇ ਮਕਾਨਾਂ ਦੀ ਪੇਮੈਂਟ ਹੁਣ ਇਸ ਤਰ੍ਹਾਂ ਨਹੀਂ ਆ ਰਹੀ ਵੀ ਅਪਲਾਈ ਵਾਲਿਆਂ ਦੀ ਆਉਣੀ ਆ।
ਹਾਂਜੀ।
ਜਿਨ੍ਹਾਂ ਨੇ ਇਸ ਆਰਥਿਕ ਸਥਿਤੀ 'ਚ ਗਿਰੀਆਂ ਵਾ, ਗਿਰੇ ਆ ਮਕਾਨ, ਉਹਨਾਂ ਨੂੰ ਮੇਰੇ ਤੁਹਾਡੇ ਚੈਨਲ ਦੇ ਰਾਹੀਂ ਮਾਧਿਅਮ ਰਾਹੀਂ ਅਪੀਲ ਕਰਦੀ ਹਾਂ, ਉਹਨਾਂ ਨੂੰ ਅਪੀਲ ਕਰਦੀ ਹਾਂ ਵੀ ਉਹ ਆਪਣੇ ਆਪਣੇ ਇੱਥੋਂ ਦੇ ਪ੍ਰਧਾਨਾਂ ਨੂੰ, ਐਮਸੀ ਨੂੰ, ਆਪਣੇ ਲੋਕਲ ਬੰਦੇ ਨੂੰ ਐਸਡੀਐਮ ਦਫ਼ਤਰ ਜਾ ਕੇ ਰਿਪੋਰਟ ਕਰਾ ਦਿਓ।
ਜੀ। ਹਾਂਜੀ। ਜੀ। ਠੀਕ ਹੈ।
ਮੈਂ ਆਉਣ ਨੂੰ ਤਿਆਰ ਹਾਂ 24 ਘੰਟੇ।
ਸਹੀ।
ਮੇਰਾ ਨੰਬਰ 9876100380 ਨੋਟ ਕਰੋ, ਸਾਡੀ ਟੀਮ ਆ ਜਾਏਗੀ।
ਠੀਕ ਹੈ।
ਇੱਕ ਵਾਰੀ ਨੋਟ ਕਰਾ ਕੇ ਉਹਦੇ ਲਈ ਜਿਹੜੀ ਰਿਕੁਆਇਰਡ ਡਾਕੂਮੈਂਟਸ, ਆਧਾਰ ਕਾਰਡ ਵਗੈਰਾ ਉਹ ਦੇ ਦਿਓ।
ਸਹੀ।
ਉਹਦੇ ਨਾਲ ਇਹਨਾਂ ਦੀ ਲਾਈਨ 'ਚ ਪੈ ਜਾਊ, ਰਿਕਾਰਡ 'ਚ ਪੈ ਜਾਊ, ਇਹਨਾਂ ਨੂੰ ਪੈਸਾ ਆਉਣ ਦੀ ਆਸ ਬਣ ਜਾਊ।
ਸਹੀ।
ਆਪਾਂ ਜੇ ਕਹੀਏ ਘਰੇ ਬੈਠਿਆਂ ਨੂੰ ਕੋਈ ਦੇਖਣ ਨਹੀਂ ਆਉਂਦਾ, ਇਸ ਹੜ੍ਹਾਂ ਦੀ ਮਾਰ ਦੇ ਵਿੱਚ ਸਾਰਿਆਂ ਨੂੰ ਆਪੋ ਧਾਪੀ ਪਈ ਹੋਈ ਆ। ਪਰਮਾਤਮਾ ਕਰੇ ਉਹਨਾਂ ਸਮਾਜ ਸੇਵੀਆਂ ਨੂੰ ਜਿਹੜੇ ਦੂਜਿਆਂ ਦਾ ਕੰਮ ਕਰ ਰਹੇ ਆ, ਉਹਨਾਂ ਨੂੰ ਹੋਰ ਹਿੰਮਤ ਦੇਵੇ। ਸਾਡੇ ਸ਼ਹਿਰ 'ਚ ਵੀ ਬਹੁਤ ਸਾਰੇ ਕਰ ਰਹੇ ਆ।
ਜੀ।
ਮੈਂ ਤਾਂ ਸਾਰਿਆਂ ਦੀ ਸੇਵਕ ਬਣ ਕੇ ਮੈਨੂੰ ਜਿੱਥੇ ਬੁਲਾਉਂਦੇ ਆ, ਮੈਂ ਉੱਥੇ ਪਹੁੰਚ ਜਾਂਦੀ ਹਾਂ।
ਸਹੀ ਹੈ ਮੈਡਮ, ਧੰਨਵਾਦ। ਚਲੋ, ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਬਿਮਲਾ ਜੀ।
ਕੀ ਸਮੱਸਿਆ ਸੀਗੀ ਜੋ ਐਮਐਲਏ ਸਾਹਿਬ ਨੂੰ ਤੁਸੀਂ ਦੱਸਿਆ ਹੈਗਾ, ਕੀ ਗੱਲ ਹੋਈ?
ਅਸੀਂ ਤਾਂ ਇਹ ਦੱਸਿਆ ਵੀ ਸਾਡੇ ਘਰਾਂ ਦੀਆਂ ਤਰੇੜਾਂ ਏਡੇ ਏਡੀਆਂ ਆਈਆਂ ਪਈਆਂ ਮੀਂਹ ਨਾਲ, ਹਨਾ, ਹਾਲੇ ਚੋਈ ਵੀ ਜਾਂਦੇ ਆ।
ਹਾਂਜੀ।
ਵੀ ਨਾਲ ਦਾ ਸਾਡਾ ਘਰ ਵਾ, ਉਹਦੇ ਵਿੱਚ ਪਾਣੀ ਖੜ ਜਾਂਦਾ ਆ। ਅਸੀਂ ਕਹਿੰਦੇ ਆ ਵੀ ਸਾਡਾ ਮਕਾਨ ਦਾ ਹੱਲ ਹੋ ਜਾਏ, ਸਾਡੇ ਤਾਂ ਸਿਰ ਤੇ ਬੰਦਾ ਵੀ ਨਹੀਂ ਹੈਗਾ, ਪਾਊਗਾ ਕੌਣ ਸਾਡਾ ਘਰ?
ਸਹੀ ਹੈ। ਮਤਲਬ ਤੁਸੀਂ ਕੋਈ ਅਪਲਾਈ ਵਗੈਰਾ ਕਰਵਾ ਦਿਓ ਜੀ ਸਰਕਾਰ ਕੋਲੇ, ਫੇਰ ਹੀ ਮਤਲਬ ਇਹ ਚੀਜ਼ ਹੋਣੀ ਹੈਗੀ ਹੈ।
ਆਹ ਦੇਖੋ, ਇੱਥੇ ਪਾਣੀ ਐਡਾ ਐਡਾ ਖੜ ਜਾਂਦਾ, ਲੰਘਣਾ ਔਖਾ ਹੋ ਜਾਂਦਾ।
ਨਹੀਂ ਨਹੀਂ, ਜਿਹੜਾ ਤੁਸੀਂ ਘਰ ਦਾ ਤੁਸੀਂ ਕਹਿ ਰਹੇ ਹੋ, ਉਹ ਨਗਰ ਕੌਂਸਲ ਦੇ ਵਿੱਚ ਤੁਸੀਂ ਅਪਲਾਈ ਕਰ ਦਿਓ।
ਘਰ ਤੁਸੀਂ ਦੇਖ ਲਓ ਆ ਕੇ। ਅੱਛਾ ਜੀ।
ਫੇਰ ਹੀ ਹੋਊਗਾ ਨਾ, ਫਿਰ ਉਹ ਸਰਕਾਰ ਜਿਵੇਂ ਵੀ ਹਨਾ ਕਰ ਸਕਦੀ।
ਹੋਰ ਭਰੋ ਭਰੋ ਬੱਚੇ ਸਾਡੇ ਸਿਰ ਤੇ ਤਾਂ ਬੰਦਾ ਵੀ ਹੈ ਨਹੀਂਗਾ ਵੀ ਜਿਹੜਾ ਪਵਾ ਦੂਗਾ। ਮੁੰਡਾ ਮੇਰਾ ਪ੍ਰਾਈਵੇਟ ਕੰਮ ਕਰਦਾ।
ਅੱਛਾ।
ਮਕਾਨ ਜਾ ਕੇ ਦੇਖੋ, ਸਾਡਾ ਐਨ ਡਿੱਗਣ ਵਾਲਾ ਹੋਇਆ ਪਿਆ।
ਹਾਂਜੀ, ਕੀ ਕਹਿਣਾ ਹੈਗਾ ਤੁਹਾਡਾ ਜੀ?
गली मोहल्ला बना दीजिए।
ਆ ਗਲੀ ਸਾਡੀ ਖਰਾਬ ਬਹੁਤ ਟਾਈਮ ਤੋਂ ਬਣੀ ਨਹੀਂ।
पानी खड़ा रहता है पानी।
ਇਹ ਵਾਲਾ ਜੋ ਗਲੀ ਹੈਗੀ ਹੈ ਨਾ, ਇਹ ਕਿਹੜਾ ਮਹੱਲਾ ਹੈਗਾ ਜੀ ਇਹ?
हाँ, ये वाला। ये अगवाड़पुना है, 3241 नंबर है, मकान नंबर।
ਅਗਵਾੜਪੁਨਾ। ਅੱਛਾ ਜੀ।
3241 है।
ਅੱਛਾ ਜੀ।
तो ठीक है, गली मोहल्ला बना दीजिए कि मच्छर हाँ।
ਪਾਣੀ ਵੀ ਰੁਕਦਾ ਹੈਗਾ? ਪਾਣੀ ਵੀ ਰੁਕਦਾ ਜੀ?
हाँ, पानी भी रुकता है, खड़े रहते हैं पानी।
ਪਾਣੀ ਵੀ ਰੁਕਦਾ ਹੈਗਾ। ਆਹ ਐਮਐਲਏ ਸਾਹਿਬ ਆਏ ਸੀ, ਤੁਸੀਂ ਮਿਲੇ ਹੈਗੇ, ਗੱਲਬਾਤ ਹੋਈ ਕੋਈ ਆਹੀ ਗਲੀ ਸੰਬੰਧੀ?
हाँ जी, हाँ जी, हाँ जी।
ਠੀਕ।
हाँ।